ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜ਼ਿੰਦਗੀ ਹੈ। ਅਸੀਂ ਆਪਣੇ ਮਾਂ ਪਿਓ ਦੇ ਪੂਰਨਿਆਂ ਤੇ ਚੱਲ ਕੇ ਸਾਡੇ ਮਾਂ ਪਿਓ ਨੇ ਵਿਆਹ ਸ਼ਾਦੀ ਕੀਤੀ ਆ। ਇਹ ਫੌਜ 'ਚ ਸੀਗੇ ਉਦੋਂ, ਤੇ ਹੁਣ ਜਦੋਂ ਪੈਨਸ਼ਨ ਆਏ ਤਾਂ ਇਹ ਉੱਥੇ ਵੀ ਪ੍ਰੈਕਟਿਸ ਚੱਲਦੀ ਰਹਿੰਦੀ ਆ ਫੌਜੀਆਂ ਦੀ ਤਾਂ, ਤੇ ਇਹ ਜਦੋਂ ਪੈਨਸ਼ਨ ਆਏ ਤਾਂ ਫਿਰ ਸਿਹਤ ਰੱਖਣ ਦੀ ਖਾਤਰ ਅਸੀਂ ਸੈਰ ਕਰਨਾ, ਦੌੜਨਾ, ਖੇਡਾਂ 'ਚ ਭਾਗ ਲੈਣਾ ਸ਼ੁਰੂ ਕਰਤਾ। ਬਈ ਨਾਲੇ ਤਾਂ ਫਿਰ ਤੁਰ ਆਇਆ ਕਰਾਂਗੇ ਦੋਨੇ ਜਾਣੇ। ਹੁਣ ਸੁੱਖ ਨਾਲ ਨੂੰਹਾਂ ਹੈਗੀਆਂ ਨੇ ਘਰੇ ਕੰਮ ਕਰਨ ਵਾਲੀਆਂ, ਅਸੀਂ ਦੋਨੇ ਚੱਲ ਜਾਂਦੇ ਹਾਂ, ਨਾਲੇ ਫਿਰ ਤੁਰ ਆਈਦਾ ਤੇ ਨਾਲੇ ਆਪਦੀ ਸਿਹਤ ਨੂੰ ਠੀਕ ਰੱਖਣ ਦੀ ਖਾਤਰ ਸੀ ਦੌੜਾਂ ਲਾਈ ਦੀਆਂ।
ਜੀ।
ਕਹਿੰਦੇ ਨਾ, चलती का नाम गाड़ी, जो गाड़ी चलती है वही ठीक रहती है। ਇਸ ਲਈ ਅਸੀਂ ਹਮੇਸ਼ਾ ਗਰਾਊਂਡ ਦੇ ਵਿੱਚ ਸਵੇਰੇ 2 ਘੰਟੇ ਲਾਉਂਦੇ ਤੇ ਉਹ 2 ਘੰਟਿਆਂ ਦੇ ਵਿੱਚ ਅਸੀਂ ਪ੍ਰੈਕਟਿਸ ਵੀ ਕਰਦੇ ਹਾਂ ਤੇ ਦੌੜਦੇ ਵੀ ਹਾਂ ਤੇ ਵਾਕਿੰਗ ਵੀ ਕਰਦੇ ਹਾਂ। ਤਕਰੀਬਨ ਅਸੀਂ ਇੰਡੀਆ ਪੰਜਾਬ ਦੇ ਵਿੱਚ ਵੀ ਗੋਲਡ ਮੈਡਲ, ਇੰਡੀਆ ਦੇ ਵਿੱਚ ਵੀ।
ਜੀ।
ਇਹ ਮੇਰੀ ਮਿਸਿਜ਼ ਆ, ਇਹਨਾਂ ਨੇ ਵੀ 100 ਮੀਟਰ, 200, 400 ਇੰਡੀਆ ਦੇ ਵਿੱਚੋਂ ਗੋਲਡ ਮੈਡਲ ਲਿਆ 6 ਸਾਲ ਲਗਾਤਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਕਹਿੰਦੇ ਨੇ ਸਰੀਰ ਨੂੰ ਫਿਟ ਰੱਖਣ ਲਈ ਐਕਸਰਸਾਈਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦਾ ਜੋੜਾ ਮੌਜੂਦ ਹੈ ਜਿਨ੍ਹਾਂ ਦੀ ਉਮਰ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਉਮਰ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਅੱਜ ਵੀ ਇਹਨਾਂ ਦਾ ਜਿਹੜਾ ਆ ਵਰਲਡ ਦੇ ਵਿੱਚ, ਇੰਡੀਆ ਦੇ ਵਿੱਚ ਨਾਮ ਬੋਲਦਾ ਹੈ। ਤੇ ਤੁਸੀਂ ਮਾਤਾ ਜੀ ਨੂੰ ਤਾਂ ਜ਼ਰੂਰ ਦੇਖ ਲਓ ਧਿਆਨ ਨਾਲ, ਤੁਸੀਂ ਦੇਖਿਆ ਹੋਣਾ ਹੈ ਮਾਤਾ ਜੀ ਨੂੰ ਇੰਡੀਆ ਦੇ ਵਿੱਚ ਇਹਨਾਂ ਦਾ ਰੇਸ ਦੇ ਵਿੱਚ ਪਹਿਲਾ ਨਾਮ ਆਉਂਦਾ ਹੈ ਤੇ ਇਹਨਾਂ ਦਾ ਨਾਮ ਹੈ ਜਸਬੀਰ ਕੌਰ ਜੀ। ਤੇ ਸਾਡੇ ਨਾਲ ਨਾਲ ਹੀ ਬਾਪੂ ਜੀ ਮੌਜੂਦ ਨੇ ਜਿਨ੍ਹਾਂ ਦਾ ਨਾਮ ਹੈ ਬਲਵੀਰ ਸਿੰਘ ਜੀ, ਜੋ ਕਿ ਫਿਟਨੈਸ ਨੂੰ ਲੈ ਕੇ ਆਪਣੇ ਆਪ ਦੇ ਵਿੱਚ ਬੜਾ ਧਿਆਨ ਰੱਖਦੇ ਨੇ ਤੇ ਅੱਜ ਦੇ ਕੱਲ੍ਹ ਦੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਮੇਨਟੇਨ ਕਰਕੇ ਰੱਖਿਆ ਹੋਇਆ। ਤੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਤੇ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬੇਬੇ?
ਬਹੁਤ ਵਧੀਆ ਜ਼ਿੰਦਗੀ ਆ। ਅਸੀਂ ਆਪਣੇ ਮਾਂ ਪਿਓ ਦੇ ਪੂਰਨਿਆਂ ਤੇ ਚੱਲ ਕੇ ਸਾਡੇ ਮਾਂ ਪਿਓ ਨੇ ਵਿਆਹ ਸ਼ਾਦੀ ਕੀਤੀ ਆ।
ਜੀ।
ਇਹ ਫੌਜ 'ਚ ਸੀਗੇ ਉਦੋਂ, ਤੇ ਹੁਣ ਜਦੋਂ ਪੈਨਸ਼ਨ ਆਏ ਤਾਂ ਇਹ ਉੱਥੇ ਵੀ ਪ੍ਰੈਕਟਿਸ ਚੱਲਦੀ ਰਹਿੰਦੀ ਆ ਫੌਜੀਆਂ ਦੀ ਤਾਂ, ਤੇ ਇਹ ਜਦੋਂ ਪੈਨਸ਼ਨ ਆਏ ਤਾਂ ਫਿਰ ਸਿਹਤ ਰੱਖਣ ਦੀ ਖਾਤਰ ਅਸੀਂ ਸੈਰ ਕਰਨਾ, ਦੌੜਨਾ, ਖੇਡਾਂ 'ਚ ਭਾਗ ਲੈਣਾ ਸ਼ੁਰੂ ਕਰਤਾ।
ਜੀ। ਜੀ।
ਬਈ ਨਾਲੇ ਤਾਂ ਫਿਰ ਤੁਰ ਆਇਆ ਕਰਾਂਗੇ ਦੋਨੇ ਜਾਣੇ। ਹੁਣ ਸੁੱਖ ਨਾਲ ਨੂੰਹਾਂ ਹੈਗੀਆਂ ਨੇ ਘਰੇ ਕੰਮ ਕਰਨ ਵਾਲੀਆਂ, ਅਸੀਂ ਦੋਨੇ ਚੱਲ ਜਾਂਦੇ ਹਾਂ, ਨਾਲੇ ਫਿਰ ਤੁਰ ਆਈਦਾ ਤੇ ਨਾਲੇ ਆਪਦੀ ਸਿਹਤ ਨੂੰ ਠੀਕ ਰੱਖਣ ਦੀ ਖਾਤਰ ਸੀ ਦੌੜਾਂ ਲਾਈ ਦੀਆਂ।
ਜੀ। ਬੇਬੇ ਜੀ, ਸਭ ਤੋਂ ਪਹਿਲਾਂ ਕਿੰਨੀ ਉਮਰ ਸੀਗੀ ਜਦੋਂ ਤੁਸੀਂ ਪਹਿਲੀ ਵਾਰ ਰੇਸ ਦੇ ਵਿੱਚ ਪਾਰਟੀਸਪੇਟ ਕੀਤਾ ਸੀ ਤੇ ਤੁਸੀਂ ਦੌੜੇ ਸੀਗੇ ਤੇ ਕਿੰਨੇ ਮੀਟਰ ਦੌੜੇ ਸੀ?
ਮੇਰੀ ਉਦੋਂ ਉਮਰ 60 ਸਾਲ ਦੀ ਸੀਗੀ ਤੇ ਹੁਣ ਤਾਂ 70, 71, 72 ਤੋਂ ਵੀ ਉੱਪਰ ਹੋ ਗਈ, ਤੇ ਜਾਂਦੇ ਅਸੀਂ ਹੁਣ ਵੀ ਆ।
ਜੀ। ਜੀ।
ਤੇ ਉਦੋਂ ਮੇਰੀ 60 ਸਾਲ ਦੀ ਉਮਰ ਸੀਗੀ।
ਕਿੰਨੇ ਮੀਟਰ ਰੇਸ ਦੌੜੇ ਸੀ?
100 ਮੀਟਰ, 200 ਮੀਟਰ, 400 ਮੀਟਰ।
ਤੇ ਬੇਬੇ ਜੀ, ਆਪਣੇ ਆਪ ਨੂੰ ਫਿੱਟ ਰੱਖਣ ਲਈ ਇਕੱਲੀ ਦੌੜਦੇ ਹੋ ਤੇ ਕੀ ਖਾਣ ਪੀਣ ਦਾ ਕੀ ਕੀ ਧਿਆਨ ਰੱਖਦੇ ਹੋ?
ਖਾਣ ਪੀਣ ਦਾ ਤਾਂ ਸਿੱਧੀ ਸਾਦੀ ਜਿਹੀ ਜਿਵੇਂ ਘਿਓ ਵਾ, ਦੁੱਧ ਵਾ, ਫਰੂਟ ਆ, ਬਸ ਰੋਟੀ ਪਾਣੀ ਜਿਹੋ ਜਿਹਾ ਪਰਿਵਾਰ ਵਿੱਚ ਬਣਦਾ ਵਾ, ਨੂੰਹਾਂ ਧੀਆਂ ਬਣਾਉਂਦੀਆਂ ਉਹੋ ਜਿਹਾ ਖਾਈਦਾ ਵਾ।
ਜੀ। ਤੇ ਆਪਣੇ ਆਪ ਨੂੰ ਫਿਟ ਰੱਖਣ ਲਈ ਸਿਰਫ ਕਹਿੰਦੇ ਵੀ ਦੌੜਨਾ ਵੀ ਜ਼ਰੂਰੀ ਹੈ, ਆਪਣੇ ਆਪ ਨੂੰ ਫਿਟ ਰੱਖਣ ਲਈ ਖਾਣ ਪੀਣ ਦਾ ਧਿਆਨ ਵੀ ਰੱਖਣਾ ਜ਼ਰੂਰੀ ਹੈ।
ਹਾਂਜੀ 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 ਹਾਂਜੀ।
ਤੇ ਤੁਹਾਡੀ ਇੰਨੀ ਏਜ ਆ ਗਈ, ਆਲਸ ਨਹੀਂ ਆਉਂਦਾ?
ਨਹੀਂ ਜੀ ਨਹੀਂ, ਬਹੁਤ ਖੁਸ਼ ਹਾਂ ਅਸੀਂ ਦੋਨੇ ਜੀ। ਅਤੇ ਸਵੇਰੇ ਜਾਈਦਾ ਅਤੇ 2-4 ਕਿਲੋਮੀਟਰ ਸੈਰ ਕਰੀਦੀ ਆ, ਤੇਜ਼ ਦੌੜੀਦਾ ਵਾ। ਅਤੇ ਅਸੀਂ 6 ਵਜੇ ਜਾਂਦੇ ਹਾਂ ਅਤੇ 7:30 8 ਵਜੇ ਵਾਪਸ ਘਰੇ ਆ ਜਾਂਦੇ ਹਾਂ।
ਕਹਿੰਦੇ ਵੀ ਤੁਸੀਂ ਗੋਲਡ ਮੈਡਲਿਸਟ ਵੀ ਹੋ ਤੇ ਇੰਡੀਆ ਦੀ ਲਿਸਟ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆ ਵਰਲਡ ਰਿਕਾਰਡ ਦੇ ਵਿੱਚ ਤੁਹਾਡਾ ਨਾਮ ਪਹਿਲੇ ਨੰਬਰ ਤੇ ਆਉਂਦਾ, ਕਿੱਦਾਂ ਦਾ ਲੱਗਦਾ ਹੈ?
ਬਹੁਤ ਅਜੀਬ ਜਿਹਾ ਲੱਗਦਾ ਵਾ।
ਖੁਸ਼ੀ ਹੁੰਦੀ ਹੈ?
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਆ।
ਕਈ ਵਾਰੀ ਐਂ ਫੀਲ ਹੁੰਦਾ ਹੈ ਵੀ ਪਹਿਲਾਂ ਤੁਸੀਂ ਕਰਦੇ ਕੀ ਸੀਗੇ ਰੇਸ ਲਾਉਣ ਤੋਂ ਪਹਿਲਾਂ, ਜਾਂ ਫਿਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਹੁਣ ਤਾਂ ਚਲੋ ਤੁਸੀਂ ਰੇਸ ਲਾ ਰਹੇ ਹੋ ਤੇ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਤਾਂ ਕਿ ਤੁਹਾਡੀ ਜ਼ਿੰਦਗੀ ਹੋਰ ਲੰਬੀ ਹੋਵੇ। ਪਹਿਲਾਂ ਕੁਝ ਕੰਮ ਕਰਦੇ ਸੀ ਕਿ ਘਰ ਦਾ ਕੰਮ ਹੀ ਕਰਦੇ?
ਘਰ ਦਾ ਹੀ ਕੰਮ ਕਰਦੀ ਸੀ।
ਉਮੀਦ ਸੀਗੀ ਕਿ ਘਰ ਦਾ ਕੰਮ ਕਰਨ ਤੋਂ ਬਾਅਦ 60 ਸਾਲ ਦੀ ਉਮਰ ਵਿੱਚ ਜਿੱਥੇ ਆ ਕੇ ਲੋਕ ਟਿਕ ਜਾਂਦੇ ਨੇ, ਤੁਸੀਂ ਉਸ ਉਮਰ ਦੇ ਵਿੱਚ ਆਪਣਾ ਇੰਡੀਆ ਦੇ ਵਿੱਚ ਨਾਮ ਬਣਾਓਗੇ?
ਹਾਂਜੀ, ਲੁਧਿਆਣੇ ਜ਼ਿਲ੍ਹੇ 'ਚੋਂ ਮੈਂ ਪਹਿਲੇ ਨੰਬਰ 'ਤੇ ਆਈ ਹਾਂ।
ਜੀ।
ਅਤੇ ਹੁਣ ਕੋਸ਼ਿਸ਼ ਤਾਂ ਬਹੁਤ ਕਰੀਦੀ ਆ, ਬਾਹਰ ਜਾਣ ਨੂੰ ਵੀ ਜੀਅ ਕਰਦਾ, ਪਰ ਸਰਕਾਰ ਜਿਹੜੀਆਂ ਨੇ ਸਾਡੀਆਂ, ਇਹ ਸਾਨੂੰ ਕੁਛ ਦਿੰਦੀਆਂ ਕਰਦੀਆਂ ਤਾਂ ਹੈ ਨਹੀਂ ਗੀਆਂ।
ਜੀ।
ਅਤੇ ਹੁਣ ਆਪ ਦਾ ਹੀ ਖਰਚਾ ਕਰਕੇ ਅਸੀਂ ਬਾਹਰ ਜਾਵਾਂਗੇ।
ਹੂੰ।
ਟਿਕਟ ਪਹਿਲਾਂ ਜਹਾਜ਼ ਦੀ ਕਿੰਨੀ ਆ ਫਿਰ।
ਬਾਹਰ ਜਾਣਾ ਚਾਹੁੰਦੇ ਹੋ?
ਹਾਂ, ਬਾਹਰ ਜਾਣਾ ਚਾਹੁੰਦੇ ਹਾਂ, ਪਰ ਘੁੰਮ ਫਿਰ ਆਵਾਂਗੇ, ਨਾ ਰੇਸਾਂ ਲਾ ਆਵਾਂਗੇ।
ਬਾਹਰ ਕਿਉਂ ਜਾਣਾ ਚਾਹੁੰਦੇ ਹੋ? ਅੱਛਾ। ਲੋ ਜੀ, ਬੇਬੇ ਜੀ ਦਾ ਸੁਪਨਾ ਆ ਕਿ ਇਹਨਾਂ ਨੇ ਬਾਹਰ ਜਾਣਾ ਆ ਤੇ ਜਿਹੜਾ ਘੁੰਮਣਾ ਫਿਰਨਾ ਆ, ਤੇ ਅਪੀਲ ਕਰ ਰਹੇ ਨੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹਨਾਂ ਦੇ ਜਿਹੜਾ ਸੁਪਨਾ ਹੈ ਉਹ ਪੂਰਾ ਕੀਤਾ ਜਾਵੇ ਤਾਂ ਕਿ ਇਹ ਬਾਹਰ ਜਾ ਸਕਣ। ਤੇ ਨਾਲ ਹੀ ਸਾਡੇ ਨਾਲ ਬਾਪੂ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਬਾਪੂ ਜੀ?
ਬਹੁਤ ਵਧੀਆ, ਖੁਸ਼ ਹਾਂ, ਮਾਰਦੇ ਹਾਂ ਬੜਕਾਂ।
ਤੁਸੀਂ ਵੀ ਗੋਲਡ ਮੈਡਲਿਸਟ ਹੋ ਤੇ ਬੇਬੇ ਜੀ ਵੀ ਗੋਲਡ ਮੈਡਲਿਸਟ ਹੈ। ਜਿਸ ਉਮਰ ਦੇ ਵਿੱਚ ਲੋਕ ਠਹਿਰ ਜਾਂਦੇ ਨੇ, ਰੁਕ ਜਾਂਦੇ ਨੇ, ਆਪਣੇ ਸਰੀਰ ਨੂੰ ਇੱਕਦਮ ਕਮਜ਼ੋਰ ਬਣਾ ਲੈਂਦੇ ਨੇ, ਪਰ ਤੁਸੀਂ ਅੱਜ ਦੇ ਟਾਈਮ ਵਿੱਚ ਜਵਾਨ ਬਣ ਕੇ ਘੁੰਮ ਰਹੇ ਹੋ। ਐਂ ਆਪਾਂ ਕਹਿ ਸਕਦੇ ਹਾਂ ਜੀ ਅੱਜ ਕੱਲ੍ਹ ਦੇ ਮੁੰਡੇ ਤੇ ਕੁੜੀਆਂ ਨੂੰ ਵੀ ਤੁਸੀਂ ਉਹ ਦਿੰਦੇ ਹੋ।
ਕਹਿੰਦੇ ਨਾ, चलती का नाम गाड़ी, जो गाड़ी चलती है वही ठीक रहती है।
ਜੀ। ਜੀ।
ਇਸ ਲਈ ਅਸੀਂ ਹਮੇਸ਼ਾ ਗਰਾਊਂਡ ਦੇ ਵਿੱਚ ਸਵੇਰੇ 2 ਘੰਟੇ ਲਾਉਂਦੇ ਹਾਂ ਅਤੇ ਉਹ 2 ਘੰਟਿਆਂ ਦੇ ਵਿੱਚ ਅਸੀਂ ਪ੍ਰੈਕਟਿਸ ਵੀ ਕਰਦੇ ਹਾਂ ਅਤੇ ਦੌੜਦੇ ਵੀ ਹਾਂ ਅਤੇ ਵਾਕਿੰਗ ਵੀ ਕਰਦੇ ਹਾਂ। ਤਕਰੀਬਨ ਅਸੀਂ ਇੰਡੀਆ, ਪੰਜਾਬ ਦੇ ਵਿੱਚ ਵੀ ਗੋਲਡ ਮੈਡਲ, ਇੰਡੀਆ ਦੇ ਵਿੱਚ ਵੀ।
ਜੀ।
ਇਹ ਮੇਰੀ ਮਿਸਿਜ਼ ਆ, ਇਹਨਾਂ ਨੇ ਵੀ 100 ਮੀਟਰ, 200, 400 ਇੰਡੀਆ ਦੇ ਵਿੱਚੋਂ ਗੋਲਡ ਮੈਡਲ ਲਿਆ 6 ਸਾਲ ਲਗਾਤਾਰ। ਊਂ ਵੈਸੇ ਹੁੰਦਾ ਔਖਾ ਕਹਿਣਾ ਵੀ ਲਗਾਤਾਰ ਜਾਣਾ, ਪਰ ਇਹ ਜਾਂਦੇ ਰਹੇ ਆ ਮੇਰੇ ਨਾਲ।
ਜਿਵੇਂ ਇੰਨੀ ਉਮਰ ਹੋ ਗਈ, ਔਖਾ ਨਹੀਂ ਲੱਗਦਾ ਕਿ ਹਾਂ ਇੱਕ ਉਮਰ ਹੁੰਦੀ ਹੈ ਵੀ ਬੰਦਾ ਜਿਵੇਂ ਜਵਾਨੀ ਦੇ ਵਿੱਚ ਹੁੰਦਾ ਹੈ ਜਾਂ ਆਪਣੀ ਇੱਕ ਉਮਰ ਹੁੰਦੀ ਹੈ, ਬੰਦੇ ਨੂੰ ਸਾਰਾ ਕੁਝ ਵਧੀਆ ਲੱਗਦਾ, ਪਰ ਹੁਣ ਤੁਹਾਡੀ ਉਮਰ ਹੋ ਗਈ ਹੈ ਬੇਬੇ ਦੀ, ਜਿਵੇਂ ਆਪਾਂ ਕਹਿ ਸਕਦੇ ਹਾਂ 72 ਸਾਲ ਦੀ ਉਮਰ ਹੈ ਤੇ ਤੁਹਾਡੀ ਵੀ 74 75 ਸਾਲ ਦੀ ਉਮਰ ਹੈ, ਕਿੰਨਾ ਕੁ ਔਖਾ ਹੁੰਦਾ ਆ?
ਉਮਰ ਦਾ ਲਿਹਾਜ਼ ਨਹੀਂ, ਕਹਿੰਦੇ ਸਿੰਘਾਂ ਨੇ ਕਦੇ ਨਾ ਕਬੂਲੀਆਂ ਹਾਰਾਂ। ਜਿਹੜਾ ਬੰਦਾ ਹਾਰ ਕਬੂਲ ਜਾਂਦਾ, ਜਦੋਂ ਸਾਡਾ ਸਰੀਰ ਫਿੱਟ ਹੈ ਤਾਂ ਸਾਨੂੰ ਆਪਣੇ ਆਪ ਨੂੰ ਫਿੱਟ ਰੱਖਣ ਦੀ ਖਾਤਰ ਸਾਨੂੰ ਉਹੀ ਚੰਗੇ ਲੱਗਣਗੇ ਜਿਹੜੇ ਲੋਕ ਫਿੱਟ ਨੇ। ਗਰਾਊਂਡ ਦੇ ਵਿੱਚ ਜਾਂਦੇ ਹਾਂ, ਚਾਹੇ ਬੁੜਾ ਚਾਹੇ ਕੋਈ ਵੀ ਆ, ਚਾਹੇ ਬੱਚੇ ਆ, ਉਹ ਜਦੋਂ ਦੌੜਦੇ ਆ ਤਾਂ ਸਾਨੂੰ ਮਨ ਬੜਾ ਖੁਸ਼ ਹੁੰਦਾ। ਉਹ ਬੜੇ ਤਾੜੀਆਂ ਮਾਰਦੇ ਨੇ। ਜਿਵੇਂ ਆ ਬੱਚੇ ਲੋਕ ਨੇ ਹੁਣ ਦੇਖਦੇ ਨੇ, ਜਦੋਂ ਅਸੀਂ ਦੌੜਦੇ ਹਾਂ ਇਹ ਬੜੀਆਂ ਤਾੜੀਆਂ ਮਾਰਦੇ ਆ, ਕਹਿੰਦੇ ਏਡੀ ਉਮਰ ਦਾ ਬਾਪੂ ਭੱਜਿਆ ਫਿਰਦਾ। ਤੇ ਹੁਣ ਹੈਂ ਜੀ, ਹਾਂ, ਬਹੁਤ ਖੁਸ਼ੀ ਇੰਨੀ ਹੁੰਦੀ ਆ ਕਿ ਬਹੁਤ ਜ਼ਿਆਦਾ।
ਖੁਸ਼ੀ ਹੁੰਦੀ ਹੈ? ਖੁਸ਼ੀ ਹੁੰਦੀ ਹੈ
ਉਹ ਫਿਰ ਨਾਲ ਦੌੜ ਕੇ ਦਿਖਾਉਣਗੇ, ਬਾਪੂ ਸਾਨੂੰ ਵੀ ਭੱਜ ਕੇ ਦਿਖਾ। ਫਿਰ ਉਹ ਨਾਲ ਜਦੋਂ ਭੱਜਦੇ ਆ, ਨਿੱਕੇ ਨਿੱਕੇ ਜਿਹੇ ਕਈ ਤਾਂ ਡਿੱਗ ਪੈਂਦੇ ਆ, ਕਈ ਇੱਕ ਦੂਜੇ ਨੂੰ ਲੜਨ ਵੀ ਲੱਗ ਜਾਂਦੇ, ਉਹ ਤੂੰ ਮੈਂ ਪਿੱਛੇ ਰਹਿ ਗਿਆ, ਤੂੰ ਮੂਹਰੇ ਰਹਿ ਗਿਆ। ਕਿਉਂ? ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਹੁੰਦੀ।
ਜੀ।
ਹੁਣ ਅਸੀਂ ਪ੍ਰੈਕਟਿਸ ਦੇ, ਅਸੀਂ ਤਾਂ ਘੋੜੇ ਵਾਂਗੂ ਦੌੜਦੇ ਆ, ਉਹ ਦੌੜਦੇ ਆ ਬਸ ਡੱਡੂ ਵਾਂਗੂ ਆਇਆ ਏ।
ਤੇ ਬਾਪੂ ਜੀ, ਜਿਵੇਂ ਕਿ ਬੇਬੇ ਜੀ ਇੰਡੀਆ ਦੇ ਵਿੱਚ ਤੇ ਆਉਂਦੇ ਨੇ ਤੇ ਇਹਨਾਂ ਨੂੰ ਕਈ ਵਾਰੀ ਗੋਲਡ ਮੈਡਲਿਸਟ ਵੀ ਮਿਲਿਆ ਹੋਇਆ, ਤੇ ਬਾਪੂ ਜੀ ਕੀ ਕਹਿਣਾ ਚਾਹੋਗੇ ਤੁਸੀਂ, ਸਰਕਾਰ ਤੋਂ ਕੀ ਅਪੀਲ ਕਰਨਾ ਚਾਹੋਗੇ? ਜਿਵੇਂ ਬੇਬੇ ਜੀ ਦਾ ਸੁਪਨਾ ਹੈ ਕਿ ਮੈਂ ਬਾਹਰ ਜਾਣਾ, ਬਾਹਰ ਜਾ ਕੇ ਘੁੰਮਣਾ ਹੈ ਤੇ ਰੇਸਾਂ ਲਾਉਣੀਆਂ ਨੇ, ਤੁਹਾਡਾ ਕਿੱਦਾਂ ਦਾ?
ਦਰਅਸਲ ਜਿਹੜਾ ਹਿੰਦੁਸਤਾਨ ਦਾ ਸਿਸਟਮ ਆ ਨਾ ਖੇਡਾਂ ਦੇ ਕਰਕੇ, ਉਹ ਇੰਨਾ ਵਧੀਆ ਨਹੀਂ ਹੈ। ਸਕੂਲ ਦੇ ਵਿੱਚੋਂ ਬੱਚੇ ਵੀ ਕੋਈ ਤਿਆਰ ਨਹੀਂ ਇੰਨੇ ਵਧੀਆ ਹੁੰਦੇ ਤੇ ਖਰਚਾ ਇੰਨਾ ਕੋਈ ਕਰਦਾ ਵੀ ਨਹੀਂ ਹੈ।
ਜੀ
ਹੁਣ ਜਿਹੜਾ ਤਕੜਾ ਬੰਦਾ ਹੋਊਗਾ ਉਹੀ ਗਰਾਊਂਡ ਦੇ ਵਿੱਚ ਜਾ ਕੇ ਦੌੜ ਸਕਦਾ, ਗਰੀਬ ਬੱਚਾ ਤਾਂ ਕੋਈ ਦੌੜ ਹੀ ਨਹੀਂ ਸਕਦਾ।
ਜੀ
ਜੇ ਕਿਸੇ ਦੀ 30-40 ਹਜ਼ਾਰ ਜਾਂ ਲੱਖ ਰੁਪਈਆ ਤਨਖਾਹ ਹੋਊਗੀ, ਪੈਨਸ਼ਨ ਹੋਊਗੀ, ਉਹੀ ਦੌੜ ਸਕਦਾ, ਦੂਜਾ ਬੰਦਾ ਨਹੀਂ ਦੌੜ ਸਕਦਾ।
ਜੀ।
ਹੁਣ ਜਿਹੜੇ ਆਮ ਬਚਪਨ ਛੋਟੇ ਗਰੀਬ ਬੱਚੇ ਆ, ਉਹ ਕਿੱਥੋਂ ਦੌੜ ਲੈਣਗੇ? ਉਹ ਦੌੜਦੇ ਨਹੀਂ ਹੈ। ਇਸ ਲਈ ਗੌਰਮੈਂਟਾਂ ਨੇ ਅਪੀਲਾਂ ਤਾਂ ਮੇਰਾ ਖਿਆਲ ਆ ਪਤਾ ਨਹੀਂ ਕਿੰਨੇ ਚਿਰ ਤੋਂ ਲੋਕ ਕਰ ਰਹੇ ਨੇ ਵੀ ਦਿਓ। ਹੁਣ ਇੱਕ ਬਾਹਰ ਵੀ ਜਾਣਾ, ਇੱਕ ਬੰਦੇ ਦਾ ਤਕਰੀਬਨ ਲੱਖ ਰੁਪਈਆ ਲੱਗ ਜਾਂਦਾ ਤੇ ਟਿਕਟ ਵੱਖਰੇ, ਰਹਿਣ ਦਾ ਖਰਚਾ ਵੱਖਰਾ, ਇਹ ਸਾਰਾ ਕਹਿ ਕੇ 2-3 ਲੱਖ ਚ ਪੈ ਜਾਂਦਾ। ਅਗਲਾ ਕਹਿੰਦਾ ਯਾਰ ਐਡੀ ਉਮਰ 'ਚ ਜਾ ਕੇ ਕੀ ਕਰਨਾ। ਬਸ ਜੇ ਗੌਰਮੈਂਟ ਉਹਨਾਂ ਨੂੰ ਹੌਸਲਾ ਅਫਜ਼ਾਈ ਕਰੇ ਤਾਂ ਇਹ ਬੱਚੇ ਨਿੱਕੇ ਤੋਂ ਹੀ ਵੱਡੇ ਹੋ ਜਾਣਗੇ, ਇਹ ਆਪਣੇ ਆਪ ਭੱਜਿਆ ਕਰਨਗੇ। ਹੁਣ ਇਹਨਾਂ ਦੇ ਬੱਚਿਆਂ ਦੇ ਦੇਖ ਕੇ ਸਾਨੂੰ ਇੰਨੇ ਬੱਚੇ ਖੁਸ਼ ਹੁੰਦੇ ਆ ਕਿ ਬਹੁਤ ਜ਼ਿਆਦਾ। ਹੁਣ ਅਸੀਂ ਦੌੜਦੇ ਆ ਤਾਂ ਇਹ ਨਾਲ ਦੌੜਨ ਲੱਗ ਜਾਂਦੇ ਆ।
ਹੁਣ ਵੀ ਦੇਖ ਸਕਦੇ ਹੋ ਪੂਰਾ ਇਕੱਠ ਬਣਿਆ ਹੋਇਆ ਹੈ, ਸਾਰੇ ਬੱਚੇ ਐਂ ਦੇਖ ਰਹੇ ਆ ਕਿ ਬੇਬੇ ਬਾਪੂ ਜੀ ਮਤਲਬ ਫੇਮਸ ਹੋ।
ਹਾਂ, ਅਸੀਂ ਦੇਖੋ 100 ਮੀਟਰ ਤੋਂ ਲੈ ਕੇ 21 ਕਿਲੋਮੀਟਰ ਤੱਕ ਗੋਲਡ ਮੈਡਲ ਜਿੱਤੇ ਹੋਏ ਆ ਇੰਡੀਆ ਚੋਂ।
ਜੀ
100 metre, 200, 400, 800, 1500, 5 kilometre, 5 kilometre race, 10 kilometre, 21 kilometre, ਸਾਰਿਆਂ 'ਚ ਨਹੀਂ।
ਜੀ।
ਐਡੀ ਉਮਰ ਦੇ ਵਿੱਚ ਬੰਦੇ ਨੂੰ ਇੱਕ ਜਾਂ ਦੋ ਚੋਂ ਰੇਸਾਂ 'ਚੋਂ ਲੈ ਲੂਗਾ, ਪਰ ਇੰਨੀਆਂ 'ਚੋਂ ਰੇਸਾਂ 'ਚੋਂ ਲੈਣਾ ਬੜਾ ਮੁਸ਼ਕਲ ਹੈ ਕਿ ਸਰੀਰ ਨੂੰ ਮੇਨਟੇਨੈਂਸ ਕਰਨਾ ਬੜਾ ਔਖਾ।
ਹਾਂ, ਤੁਸੀਂ ਆਪਣੇ ਸਰੀਰ ਨੂੰ ਮੇਨਟੇਨ ਕਰਕੇ ਰੱਖਦੇ ਹੋ। ਪਹਿਲੀ ਜਿਹੜੀ ਰੇਸ ਸੀਗੀ 60 ਸਾਲ ਦੀ ਉਮਰ ਦੇ ਵਿੱਚ ਲਾਈ ਸੀਗੀ, ਉਮੀਦ ਸੀਗੀ ਜਿਸ ਉਮਰ ਦੇ ਵਿੱਚ ਬੇਬੇ ਨੂੰ ਆਰਾਮ ਕਰਨਾ ਚਾਹੀਦਾ ਸੀਗਾ, ਉਸ ਉਮਰ ਦੇ ਵਿੱਚ ਉਹ ਇੱਕ ਮੈਦਾਨ ਵਿੱਚ ਆਏ ਸੀਗੇ ਦੌੜਨ ਲਈ, ਕਿੱਦਾਂ ਦਾ ਲੱਗਿਆ ਸੀ?
ਗੱਲ ਇਹ ਸੀ ਨਾ, ਜਦੋਂ ਸਾਡਾ ਵਿਆਹ ਹੋਇਆ ਸੀ ਤੇ ਮੇਰੀ ਸਟੈਪ ਜਿਹੜੇ ਥੋੜ੍ਹੇ ਸੀਗੇ ਵੱਡੇ ਸੀਗੇ, ਇਹ ਪਿੱਛੇ ਹੌਲੀ ਹੌਲੀ ਤੁਰਦੀ ਹੁੰਦੀ ਸੀ। ਮੈਂ ਗਾਹਾਂ ਲੰਘ ਜਾਂਦਾ ਸੀ, ਇਹ ਪਿੱਛੇ ਰਹਿੰਦੀ ਸੀ। ਮੈਂ ਇੱਥੇ ਰੁਕ ਜਾਣਾ, ਆਜਾ ਭੱਜ ਕੇ, ਇਹਨੇ ਭੱਜ ਕੇ ਲੱਗਣਾ। ਉਹ ਇਹੋ ਜਿਹੀ ਭੱਜਣ ਲੱਗੀ ਕਿ ਮੈਨੂੰ ਵੀ ਨਾਲ ਭਜਾਉਣ ਲੱਗੀ।
ਕੀ ਕਹਿਣਾ ਚਾਹੋਗੇ ਅੱਜ ਦੇ ਸਾਡੇ ਨੌਜਵਾਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਇਹ ਤਾਂ ਬੱਚਿਆਂ ਨੂੰ ਪੁੱਛ ਲਓ ਵੀ ਕੀ ਅਸੀਂ ਕੀ ਬਣਨਾ, ਕੀ ਦੌੜਨਾ, ਕੀ ਕਰਨਾ। ਹਰ ਰੋਜ਼ ਗਰਾਊਂਡ ਦੇ ਵਿੱਚ ਜਾਣ, ਭੱਜਣ, ਇਹੀ ਚੀਜ਼ ਹੈ ਸਾਰਿਆਂ ਨੂੰ ਵਧੀਆ ਗੱਲ, ਚਾਹੇ ਕੋਈ ਵੀ ਬੱਚਾ ਹੋਵੇ।
ਇੰਟਰਵਿਊ ਲੈ ਲੈ ਇਹਨਾਂ ਬੱਚਿਆਂ ਦੀ, ਪੁੱਛ ਲਓ ਕਿਸੇ ਨੂੰ।
ਸੋ ਜਿਵੇਂ ਕਿ ਅਸੀਂ ਬੇਬੇ ਬਾਪੂ ਨਾਲ ਗੱਲਬਾਤ ਕੀਤੀ, ਸਟੋਰੀ ਬੜੀ ਹੀ ਜ਼ਿਆਦਾ ਇੰਟਰਸਟਿੰਗ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਸਾਡੇ ਬੇਬੇ ਜੀ ਨੇ ਉਹਨਾਂ ਦਾ ਸੁਪਨਾ ਪੂਰਾ ਹੋ ਸਕੇ ਤੇ ਉਹ ਬਾਹਰ ਜਾ ਕੇ ਆਪਣਾ ਜਿਹੜਾ ਸੁਪਨਾ ਹੈ ਘੁੰਮਣ ਫਿਰਨ ਦਾ, ਬਾਹਰ ਜਾ ਕੇ ਪੂਰਾ ਕਰ ਸਕੇ। ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਮਨੀਸ਼ ਨਾਲ।